ਜਿਸ ਘਰ ਵਿੱਚ ਆਹ ਚੀਜ਼ ਆ ਜਾਵੇ, ਉਹ ਘਰ ਵਿੱਚ ਪੈਸਾ ਨਹੀਂ ਆਉਂਦਾ ਤੇ ਨਾ ਹੀ ਪੈਸਾ ਰੁਕਦਾ ਆ। ਸਗੋਂ ਉਲਟਾ ਕੀ ਹੁੰਦਾ ਕਿ ਜਿਹੜੇ ਘਰ 'ਚ ਚਾਰ ਪੈਸੇ ਹੁੰਦੇ ਨੇ ਜਾਂ ਬਚਤ ਹੁੰਦੀ ਜਾਂ ਕਾਰੋਬਾਰ ਹੁੰਦਾ ਜਾਂ ਪ੍ਰਾਪਰਟੀ ਹੁੰਦੀ ਆ, ਉਹ ਵੀ ਸਹਿਜੇ ਸਹਿਜੇ ਸਾਰੀ ਹੀ ਉੱਜੜ ਜਾਂਦੀ ਆ, ਘਰ 'ਚੋਂ ਖਤਮ ਹੋ ਜਾਂਦੀ ਆ। ਉਹ ਕਿਹੜੀ ਚੀਜ਼ ਆ ਜਿਹੜੀ ਕਦੀ ਵੀ ਕਿਸੇ ਦੇ ਘਰ 'ਚ ਨਹੀਂ ਹੋਣੀ ਚਾਹੀਦੀ? ਜੇ ਹੋਵੇ ਤਾਂ ਉਹਨੂੰ ਬਹੁਤ ਛੇਤੀ ਖਤਮ ਕਰ ਦੇਣਾ ਚਾਹੀਦਾ, ਉਹਨੂੰ ਬਹੁਤਾ ਚਿਰ ਘਰ ਵਿੱਚ ਰਹਿਣ ਨਹੀਂ ਦੇਣਾ ਚਾਹੀਦਾ ਤੇ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਸਾਡੇ ਘਰ ਵਿੱਚ ਨਾ ਆਵੇ। ਤੁਹਾਡੇ ਵਰਗੇ ਸੱਜਣ ਇਹ ਜਾਣਦੇ ਨੇ ਕਿ ਜਿਸ ਘਰ ਦੇ ਵਿੱਚ ਝਗੜਾ ਰਹਿੰਦਾ ਹੋਵੇ, ਹਰ ਵੇਲੇ ਲੜਾਈ ਝਗੜਾ ਰਹਿੰਦਾ ਹੋਵੇ ਜਾਂ ਘਰ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੋਵੇ, ਚਾਹੇ ਉਹ ਪਤੀ ਪਤਨੀ ਦੀ ਹੋਵੇ, ਚਾਹੇ ਮਾਂ-ਬਾਪ ਨਾਲ ਹੋਵੇ, ਚਾਹੇ ਮਾਂ-ਬਾਪ ਦੀ ਧੀਆਂ ਪੁੱਤਰਾਂ ਨਾਲ ਹੋਵੇ ਜਾਂ ਕੋਈ ਵੀ ਰੀਜਨ ਹੋਵੇ, ਚਾਹੇ ਭਰਾਵਾਂ ਭਰਾਵਾਂ ਦੀ ਹੋਵੇ, ਜਿਸ ਘਰ ਵਿੱਚ ਹਮੇਸ਼ਾ ਝਗੜਾ ਰਵੇ ਉਸ ਘਰ ਵਿੱਚ ਕਦੀ ਪੈਸਾ ਨਹੀਂ ਆਉਂਦਾ, ਨਾ ਹੀ ਪੈਸਾ ਰੁਕਦਾ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਪੈਸਾ ਕਿਉਂ ਨਹੀਂ ਆਉਂਦਾ, ਝਗੜੇ ਨਾਲ ਪੈਸੇ ਦਾ ਕੀ ਸੰਬੰਧ, ਪੈਸਾ ਰੁਕਦਾ ਕਿਉਂ ਨਹੀਂ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਨੇ ਕਿ ਜਿਸ ਘਰ ਵਿੱਚ ਹਰ ਵੇਲੇ ਝਗੜਾ ਰਹਿੰਦਾ ਹੋਵੇ ਨਾ, ਉਦੋਂ ਮਨੁੱਖ ਦਾ ਦਿਮਾਗ ਉਸ ਪਾਸੇ ਵੱਲ ਤੁਰ ਪੈਂਦਾ ਜਿਹਦੇ ਵਿੱਚ ਉਹਨੂੰ ਖਰਚੇ ਕਰਨ ਦੀ ਆਦਤ ਪੈ ਜਾਂਦੀ ਹੈ, ਜਿਹਦੇ ਵਿੱਚ ਉਹ ਆਪਣੇ ਆਪ ਨੂੰ ਬਚਾਉਣ ਦੇ ਖਾਤੇ 'ਚ ਪਿਆ ਰਹਿੰਦਾ। ਕਹਿਣ ਤੋਂ ਭਾਵ ਕਿ ਬਹੁਤ ਸਾਰਾ ਪੈਸਾ ਹਰ ਵੇਲੇ ਤਣਾਅ ਦੇ ਵਿੱਚ ਰਹਿਣ ਕਾਰਨ ਉਹ ਜਿਹੜੇ ਪੈਸੇ ਹੁੰਦੇ ਬੰਦਾ ਖਰਚਣੇ ਸ਼ੁਰੂ ਕਰ ਦਿੰਦਾ ਤੇ ਉਹਦੇ 'ਚ ਕੰਮ ਕਰਨ ਦੀ ਸਮਰੱਥਾ ਘੱਟ ਜਾਂਦੀ ਆ। ਤੁਸੀਂ ਵੇਖਿਓ ਜਿੰਨੇ ਵੀ ਲੋਕ ਨੇ, ਚਾਹੇ ਕੋਈ ਬਿਜ਼ਨਸਮੈਨ ਹੋਵੇ, ਜੇ ਉਹਨਾਂ ਦੇ ਘਰ 'ਚ ਝਗੜਾ ਰਹਿੰਦਾ ਹੋਵੇ ਨਾ ਤਾਂ ਤੁਰੰਤ ਉਹਨੂੰ ਨਿਬੇੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹ ਜਾਣਦੇ ਨੇ ਕਿ ਜੇ ਮੇਰੇ ਘਰ 'ਚ ਝਗੜਾ ਰਹਿੰਦਾ ਆ ਤੇ ਮੈਂ ਆਪਣੇ ਕੰਮ 'ਤੇ ਧਿਆਨ ਨਹੀਂ ਦੇ ਸਕਦਾ। ਕੋਈ ਵੀ ਇਨਸਾਨ, ਚਾਹੇ ਔਰਤ ਘਰ 'ਚ ਹੋਵੇ ਚਾਹੇ ਮਰਦ ਬਾਹਰ ਹੋਵੇ, ਜੇ ਉਹਨਾਂ ਦੇ ਝਗੜਾ ਰਹਿੰਦਾ ਨਾ ਤਾਂ ਉਹਨਾਂ ਦਾ ਮਨ ਨਹੀਂ ਟਿਕਦਾ, ਉਹਨਾਂ ਦੇ ਮਨ 'ਚ ਖੜੋਤ ਨਹੀਂ ਆਉਂਦੀ। ਕਹਿਣ ਤੋਂ ਭਾਵ ਉਹ ਪੋਜ਼ੀਟਿਵ ਨਹੀਂ ਸੋਚਦੇ ਕਿ ਅਸੀਂ ਕਿੰਨਾ ਕਮਾਉਣਾ, ਕਿੰਝ ਕਮਾਉਣਾ, ਕਿੱਥੋਂ ਕਮਾਉਣਾ, ਕਿੰਨੀ ਮਿਹਨਤ ਕਰਨੀ। ਉਹ ਹਰ ਵੇਲੇ ਆਪਣੇ ਹੀ ਝਮੇਲੇ 'ਚ ਉਲਝੇ ਰਹਿੰਦੇ ਨੇ, ਆਪਣੇ ਹੀ ਮਸਲੇ 'ਚ ਉਲਝੇ ਰਹਿੰਦੇ ਨੇ, ਜਿਸ ਕਾਰਨ ਉਹਨਾਂ ਦਾ ਪੈਸਾ ਕਮਾਉਣ ਵੱਲ ਜੀਅ ਨਹੀਂ ਕਰਦਾ, ਉਹਨਾਂ ਦਾ ਆਪਣੇ ਪਰਿਵਾਰ ਦੇ ਨਾਲ ਪਿਆਰ ਨਹੀਂ ਰਹਿੰਦਾ, ਉਹਨਾਂ ਦਾ ਆਪਣੇ ਘਰ ਨਾਲ ਪਿਆਰ ਨਹੀਂ ਰਹਿੰਦਾ, ਫਿਰ ਘਰ ਜਿਹੜਾ ਹੌਲੀ ਹੌਲੀ ਉਜੜ ਜਾਂਦਾ ਹੈ। ਇਸ ਕਰਕੇ ਕਦੀ ਵੀ ਤੁਸੀਂ ਵੱਡੀਆਂ ਵੱਡੀਆਂ ਕੰਪਨੀਆਂ ਵੇਖ ਲਓ, ਜੇ ਉਹਨਾਂ 'ਚ ਕੋਈ ਘਟਨਾ ਵਾਪਰਦੀ ਉਹ ਤੁਰੰਤ ਪੈਸੇ ਪੂਸੇ ਦੇ ਕੇ ਤਾਂ ਠਾਂ ਕਰਕੇ ਉਹਨੂੰ ਫਿਨਿਸ਼ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਜਿਹੜੇ ਝਗੜੇ ਨੇ ਇਹਨਾਂ ਦੇ ਨਾਲ ਕਾਰੋਬਾਰ ਨਹੀਂ ਵੱਧ ਸਕਦੇ। ਇਸ ਲਈ ਕੋਈ ਵੀ ਮੇਰਾ ਸੱਜਣ ਭੈਣ ਭਰਾ ਆਪਣੇ ਘਰ 'ਚ ਕਦੀ ਝਗੜਾ ਪਾ ਕੇ ਨਾ ਰੱਖੇ। ਜੇ ਝਗੜਾ ਪਾ ਕੇ ਰੱਖਾਂਗੇ ਤੇ ਘਰ ਵਿੱਚ ਹਮੇਸ਼ਾ ਜਿਹੜਾ ਕਲੇਸ਼ ਰਵੇਗਾ, ਉਸ ਕਲੇਸ਼ ਜਿਹੜਾ ਉਹ ਸਾਰੀ ਪ੍ਰਾਪਰਟੀ ਖਾ ਜਾਵੇਗਾ, ਸਾਰਾ ਸੁੱਖ ਚੈਨ ਖਾ ਜਾਵੇਗਾ। ਇਸ ਕਰਕੇ ਜਿਹੜੇ ਅਮੀਰ ਲੋਕ ਨੇ ਉਹ ਹਮੇਸ਼ਾ ਉਹਨਾਂ ਦੀ ਇਹ ਪਹਿਲ ਹੁੰਦੀ ਹੈ ਕਿ ਘਰ 'ਚ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ, ਜੇ ਖਰਾਬ ਹੋ ਗਿਆ ਤੇ ਸਭ ਕੁਛ ਉੱਜੜ ਜਾਣਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ, ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਤਣਾਅ ਨੇ ਉਹਨਾਂ ਨੂੰ ਜ਼ਰੂਰ ਜਲਦੀ ਤੋਂ ਜਲਦੀ ਖਤਮ ਕਰ ਲਿਆ ਕਰਨ, ਖਾਸ ਕਰਕੇ ਪਤੀ ਪਤਨੀ।
ਇਹਨਾਂ ਦਾ ਵਿਚਲਾ ਜਿਹੜਾ ਤਣਾਅ ਨਾ, ਇਹ ਬਹੁਤ ਹੀ ਘਾਤਕ ਹੁੰਦਾ ਹੈ। ਇਹਨੂੰ ਜਲਦੀ ਤੋਂ ਜਲਦੀ ਹੀ ਨਿਪਟੇ ਨਿਪਟੇਰ ਲੈਣਾ ਚਾਹੀਦਾ ਹੈ। ਇਹਦਾ ਨਿਪਟੇਰਾ ਕੀਤਾ ਹੋਇਆ ਜਿਹੜਾ ਨੇ, ਉਹ ਸਦਾ ਹੀ ਜ਼ਿੰਦਗੀ ਲਈ ਵਧੀਆ ਬਣਿਆ ਰਹਿੰਦਾ ਤੇ ਜੇ ਇਹ ਉਲਝਿਆ ਰਵੇ ਤਾਂ ਜ਼ਿੰਦਗੀ ਉਲਝ ਕੇ ਰਹਿ ਜਾਂਦੀ, ਫਿਰ ਖੁਸ਼ੀਆਂ ਘੱਟ ਤੇ ਦੁੱਖ ਵੱਧ ਆ ਜਾਂਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਸੇ ਮਕਸਦ ਲਈ ਆਪਾਂ ਇਹ ਚੈਨਲ ਬਣਾਇਆ, ਜਿਹਦਾ ਨਾਮ ਹੀ principal Bachittar Singh Tarsikka ਰੱਖਿਆ, YouTube channel, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ।